ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚੋਂ ਬੱਚਿਆਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਬੱਚੇ ਸਕੂਲ 'ਚ ਪੇਪਰ ਦੇਣ ਆਏ ਸੀ, ਪਰ ਪੇਪਰ ਤੋਂ ਪਹਿਲਾਂ ਹੀ ਬੱਚਿਆਂ ਨੂੰ ਸਕੂਲ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਕਾਰਨ ਬੱਚੇ ਕਰੀਬ 1 ਤੋਂ 1.5 ਘੰਟਾ ਬਾਹਰ ਖੜੇ ਰਹੇ। ਜਦਕਿ ਮੌਕੇ ਤੇ ਮੀਡੀਆ ਕਰਮੀ ਪਹੁੰਚੇ ਤਾਂ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਪ੍ਰੀਖਿਆ 'ਚ ਬੈਠਣ ਦੀ ਇਜਾਜ਼ਤ ਦੇ ਦਿੱਤੀ।
ਬੇਟਾ, ਕੀ ਨਾਮ ਕੀ ਹੈ ਤੁਹਾਡਾ?
ਜਸ਼ਨਦੀਪ।
ਜਸ਼ਨਦੀਪ, ਅੱਜ ਵਰਦੀ ਨਹੀਂ ਪਾਈ ਸੀ ਤਾਂ ਬਾਹਰ ਕੱਢ ਦਿੱਤਾ ਪੇਪਰ ਤੋਂ?
ਹਾਂਜੀ।
ਕਿੰਨਾ ਟਾਈਮ ਬਾਹਰ ਖੜੇ ਰਹੇ?
ਜੀ, ਘੰਟਾ ਖੜੇ ਰਹੇ ਜੀ।
ਘੰਟਾ ਖੜੇ ਰਹੇ ਆ, ਤੇ ਫਿਰ ਕਿਵੇਂ ਜਾਣ ਦਿੱਤਾ ਅੰਦਰ?
ਹਾਂਜੀ। ਜੀ, ਇੱਥੇ ਨਿਊਜ਼ ਵਾਲੇ ਆਏ ਸੀਗੇ ਜੀ, ਉਹਨਾਂ ਨੇ ਜੀ ਅੰਦਰ ਘੱਲਿਆ ਸੀ।
ਬਿਨਾਂ ਵਰਦੀ ਤੋਂ ਅੰਦਰ ਨਹੀਂ ਜਾਣ ਦਿੱਤਾ?
ਹਾਂਜੀ।
ਤੇ ਫਿਰ ਹੁਣ ਵਰਦੀ ਪਾ ਕੇ ਤੁਸੀਂ ਪੇਪਰ ਦੇ ਕੇ ਆਏ ਆ ਕਿ ਬਿਨਾਂ ਵਰਦੀ?
ਜੀ, ਫਿਰ ਉਹ ਕਹਿੰਦੇ ਜੀ ਵੀ ਇੱਕ ਵਾਰੀ ਐਵੇਂ ਬਿਨਾਂ ਵਰਦੀ ਦੇ ਦਿਓ ਜੀ, ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਜੀ। ਜੀ ਅੱਗੇ ਤੋਂ ਹੀ ਵਰਦੀ ਪਾ ਕੇ ਆਵਾਂਗੇ ਜੀ।
ਕਿੰਨਾ ਚਿਰ ਪੇਪਰ ਲੇਟ ਹੋਇਆ ਹੈ?
ਜੀ, ਅੱਧਾ ਘੰਟਾ ਲੇਟ ਹੋ ਗਿਆ ਜੀ।
ਅੱਧਾ ਘੰਟਾ ਲੇਟ ਹੋ ਗਿਆ।
ਕਿੰਨੇ ਬੱਚੇ ਬਾਹਰ ਕੱਢੇ ਸੀਗੇ?
ਜੀ, ਆ ਗਏ 5-7।
ਤੇ ਇਹ ਸਭ ਵਾਪਰਿਆ ਫਿਰੋਜ਼ਪੁਰ ਦੀ ਅਫਸਰ ਕਲੋਨੀ 'ਚ ਬਣੇ ਲੜਕਿਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ, ਜਿੱਥੇ ਕੁਝ ਬੱਚੇ ਬਿਨਾਂ ਵਰਦੀ ਪਾ ਕੇ ਪੇਪਰ ਦੇਣ ਪਹੁੰਚੇ ਤਾਂ ਸਕੂਲ ਅਧਿਆਪਕਾਂ ਨੇ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕ ਦਿੱਤਾ ਅਤੇ ਉਹਨਾਂ ਨੂੰ ਸਕੂਲੋਂ ਬਾਹਰ ਬਿਠਾ ਦਿੱਤਾ। ਹਾਲਾਂਕਿ ਕੁਝ ਬੱਚਿਆਂ ਨੇ ਜਲਦਬਾਜ਼ੀ 'ਚ ਘਰੋਂ ਵਰਦੀ ਮੰਗਵਾਈ ਅਤੇ ਉਹਨਾਂ ਨੇ ਸਕੂਲ 'ਚ ਐਂਟਰੀ ਕੀਤੀ, ਜਦਕਿ ਕੁਝ ਨੂੰ ਮੀਡੀਆ ਦੇ ਦਖਲ ਤੋਂ ਬਾਅਦ ਅੰਦਰ ਜਾਣ ਦਿੱਤਾ ਗਿਆ।
ਕਿੰਨੇ ਵਜੇ ਸਕੂਲ ਇੱਥੇ?
ਅਸੀਂ 8:45 ਦੇ।
ਅੱਛਾ, 45 ਤੇ ਆ ਗਿਆ ਸੀਗਾ। ਤੇ ਫਿਰ ਜੀ ਵਰਦੀ ਘਰੋਂ ਕੌਣ ਲਿਆਇਆ ਸੀਗਾ?
ਮੰਮਾ।
ਤੇ ਆਪ ਅੱਛਾ, ਮੰਮਾ ਲੈ ਕੇ ਆਏ ਵਰਦੀ। ਫੇਰ ਪਾ ਕੇ ਅੰਦਰ ਕਿੰਨੇ ਵਜੇ ਜਾਣ ਦਿੱਤਾ ਪੇਪਰ?
ਅਸੀਂ ਉਦੋਂ ਨਾਲ ਹੀ ਗਏ ਚਲਾ ਨਾਲ ਹੀ ਮੈਂ ਗਿਆ।
ਹੈਂ? ਜਦੋਂ ਵਰਦੀ ਆ ਕੇ ਪਾ ਕੇ ਫਿਰ ਗਏ ਆ, ਤੇ ਬਿਨਾਂ ਵਰਦੀ ਤੋਂ ਕਿਸੇ ਨੂੰ ਨਹੀਂ ਜਾਣ ਦਿੱਤਾ ਅੰਦਰ?
ਹਾਂਜੀ। ਹਾਂਜੀ।
ਸਾਰੇ ਵਰਦੀ ਪਾ ਕੇ ਗਏ ਨੇ ਹੁਣ?
ਹਾਂਜੀ।
ਤੇ ਗਿਆ ਹੈਗਾ ਕੋਈ ਬਾਹਰ ਬਿਨਾਂ ਵਰਦੀ ਤੋਂ?
ਬਿਨਾਂ ਵਰਦੀ ਤੋਂ ਅੰਦਰ?
ਹਾਂ ਹਾਂ।
ਨਹੀਂ।
ਅੱਛਾ, ਸਾਰੇ ਪਾ ਕੇ ਗਏ ਨੇ। ਹੁਣ ਕੀ ਉਹਨਾਂ ਕਿਹਾ, ਕੱਲ੍ਹ ਨੂੰ ਵੀ ਵਰਦੀ ਪਾ ਕੇ ਆਓ?
ਹਾਂਜੀ।
ਹੈਂ?
ਹਾਂਜੀ।
ਤੇ ਪੇਪਰ ਕਿੰਨਾ ਚਿਰ ਲੇਟ ਹੋਇਆ?
ਪੇਪਰ ਤਾਂ ਕਰੈਕਟ ਟਾਈਮ 'ਤੇ ਮਿਲ ਗਿਆ ਸੀਗਾ ਉਦੋਂ ਹੀ।
ਮਿਲ ਗਿਆ ਸੀਗਾ।
ਹਾਂਜੀ।
ਕੀ ਨਾਂ ਕੀ ਤੇਰਾ?
ਹੈਂ?
ਕੀ ਨਾਮ ਕੀ ਹੈ?
ਅਨਮੋਲ।
ਕਲਾਸ ਕਿਹੜੀ ਤੇਰੀ?
ਛੇਵੀਂ।
ਉਧਰ ਜਦੋਂ ਸਕੂਲ ਦੇ ਪ੍ਰਿੰਸੀਪਲ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਸ ਮਾਮਲੇ 'ਚੋਂ ਪੱਲਾ ਝਾੜ ਲਿਆ ਅਤੇ ਕਿਹਾ ਕਿ ਕਿਸੇ ਵੀ ਬੱਚੇ ਨੂੰ ਸਕੂਲ 'ਚੋਂ ਬਾਹਰ ਨਹੀਂ ਕੱਢਿਆ ਗਿਆ, ਸਗੋਂ ਬੱਚੇ ਸਵੇਰ ਤੋਂ ਹੀ ਪੇਪਰ 'ਚ ਬੈਠੇ ਨੇ।
ਕੁਝ ਬੱਚੇ ਵਰਦੀ ਨਾ ਪਾਉਣ ਕਰਕੇ ਪੇਪਰ ਤੋਂ ਬਾਹਰ ਕੱਢ ਦਿੱਤੇ ਗਏ। ਕਾਫੀ ਟਾਈਮ ਬੱਚੇ ਜਿਹੜੇ ਆ ਉਹ ਬਾਹਰ ਖੜੇ ਰਹੇ ਆ, ਤਾਂ ਕੀ ਇਸ ਗੱਲਬਾਤ?
ਕਿਸੇ ਵੀ ਬੱਚੇ ਨੂੰ ਅਸੀਂ ਕੋਈ ਬਾਹਰ ਨਹੀਂ ਕੱਢਿਆ, ਕਿਉਂਕਿ ਸਕੂਲ ਦਾ ਟਾਈਮ 8:30 ਵਜੇ ਹੈ। 8:30 ਤੋਂ ਲੈ ਕੇ 9 ਵਜੇ ਤੱਕ ਅਸੈਂਬਲੀ ਹੁੰਦੀ ਹੈ। 9:35, 9:30 ਸਰਕਾਰ ਦਾ ਟਾਈਮ ਹੈ ਪੇਪਰ ਸ਼ੁਰੂ ਕਰਾਉਣ ਦਾ, ਅਤੇ ਅਸੀਂ ਉਸ ਟਾਈਮ ਪੇਪਰ ਸ਼ੁਰੂ ਕਰਾਇਆ। ਜੇ ਬੱਚੇ ਕੋਈ ਹੈਗੇ ਵੀ ਹੈ ਤਾਂ ਉਹ ਕਿਤੇ ਗਏ, ਸਾਨੂੰ ਕੋਈ ਬੱਚਿਆਂ ਨੇ ਕਿਹਾ ਕਿ ਅਸੀਂ ਗਏ ਹੋਏ ਸੀ ਸਰ, ਵੀ ਅਸੀਂ ਹੁਣ ਯੂਨੀਫਾਰਮ ਪਾ ਲਈ ਹੈਗੀ ਹੈ, ਅਤੇ ਮੈਂ ਕਿਹਾ ਆ ਜਾਓ, ਅਸੀਂ ਕਿਸੇ ਨੂੰ ਮਨ੍ਹਾ ਹੀ ਨਹੀਂ ਕਰਦੇ ਗੇ। ਹਾਂ, ਸਰਕਾਰ ਨੇ ਪਹਿਲਾਂ ਸਾਨੂੰ ਕਿਹਾ ਸੀਗਾ ਵੀ ਜਦੋਂ ਧੁੰਦ ਕਾਰਨ ਵੀ ਕਿਸੇ ਵੀ ਬੱਚੇ ਨੂੰ ਕਿਸੇ ਯੂਨੀਫਾਰਮ ਬਾਰੇ ਕੁਝ ਨਹੀਂ ਕਹਿਣਾ, ਅਸੀਂ ਕਿਸੇ ਨੂੰ ਕੁਛ ਕਿਹਾ ਵੀ ਨਹੀਂ ਹੈਗਾ। ਅਤੇ ਹੁਣ ਮੌਸਮ ਨੋਰਮਲ ਹੈ, ਪਰ ਅਨੁਸ਼ਾਸਨ ਬਣਾਈ ਰੱਖਣ ਦੇ ਲਈ ਅਸੀਂ ਬੱਚਿਆਂ ਨੂੰ ਇੱਕ ਵਾਰੀ ਜਿਵੇਂ ਆਉਂਦਾ ਹੈ, ਅਸੀਂ ਇੱਕ ਵਾਰੀ ਉਵੇਂ ਬੱਚਿਆਂ ਨੂੰ ਬਿਠਾਉਂਦੇ ਹਾਂ। ਕਦੇ ਕਿਸੇ ਬੱਚੇ ਨੂੰ ਅਸੀਂ ਨਹੀਂ ਬਾਹਰ ਕੱਢਦੇ।
ਤੇ ਕੀ ਸਰ ਲੱਗਦਾ ਨਹੀਂ ਕਿ ਬੱਚਿਆਂ ਨੂੰ ਜੇ ਮੰਨ ਲਓ ਅੱਜ ਵਿਦਆਊਟ ਡਰੈਸ ਆਏ ਸੀਗਾ, ਉਹਨਾਂ ਨੂੰ ਚੇਤਾਵਨੀ ਦਿੱਤੀ ਜਾਂਦੀ ਕਿ ਅੱਜ ਤੁਸੀਂ ਅੱਗੇ ਤੋਂ ਨਹੀਂ ਆਉਣਾ, ਇਹ ਵੀ ਹੋ ਸਕਦਾ ਸਕੂਲ ਬਾਹਰ ਵੀ ਕੱਢਿਆ ਕਾਰਨ?
ਸਰ ਨਹੀਂ ਨਹੀਂ, ਪਤਾ ਕੀ ਗੱਲ ਹੈ, ਬੱਚੇ ਪੇਪਰ ਦੇ ਹੀ ਜਾਂਦੇ ਸਾਡੇ ਕੋਲੋਂ।
ਬੱਚੇ ਸਾਡੇ ਕੋਲ ਪੇਪਰ ਦੇ ਹੀ ਜਾਂਦੇ ਹੈਗੇ।
ਇਹ ਵੀ ਪਤਾ ਚੱਲਿਆ ਕਿ ਜਦੋਂ ਮੀਡੀਆ ਇੱਥੇ ਪਹੁੰਚਿਆ, ਮੀਡੀਆ ਦੇ ਦਖਲ ਤੋਂ ਬਾਅਦ ਜਿਹੜੇ ਬੱਚੇ ਆ ਉਹ ਅੰਦਰ ਪੇਪਰ ਵਿੱਚ ਬਿਠਾਏ ਗਏ। ਪਹਿਲਾਂ ਕਾਫੀ ਟਾਈਮ ਬੱਚੇ ਜਿਹੜੇ ਬਾਹਰ ਖੜ੍ਹੇ ਰਹੇ।
ਨਹੀਂ ਨਹੀਂ ਨਹੀਂ, ਪਹਿਲਾਂ ਹੀ ਬੱਚੇ ਸੀਗੇ। ਜਿੰਨਾ ਬੱਚਿਆਂ ਨੇ ਵੀ ਸਾਨੂੰ ਜਿਵੇਂ ਜਿਵੇਂ ਦੱਸਿਆ, ਅਸੀਂ ਪਹਿਲੇ ਬੱਚੇ ਨੂੰ ਬਿਠਾਈ ਜਾਂਦੇ ਹੈਗੇ। ਮੈਂ ਤਾਂ ਅੱਜ ਤੱਕ ਸਕੂਲ ਨੂੰ ਬੱਚੇ ਵੈਸੇ ਨਹੀਂ ਬਾਹਰ ਕੱਢਦਾ।
ਤਾਂ ਬੇਸ਼ੱਕ ਸਕੂਲ ਵਿੱਚ ਡਿਸਪਲਿਨ ਬਣਾਉਣਾ ਅਤੇ ਬੱਚਿਆਂ ਨੂੰ ਵਰਦੀ 'ਚ ਸਕੂਲ 'ਚ ਦਾਖਲ ਹੋਣ ਦੇਣਾ ਇਸ ਸਕੂਲ ਦੀ ਜ਼ਿੰਮੇਵਾਰੀ ਹੈ ਅਤੇ ਬੱਚਿਆਂ ਨੂੰ ਵੀ ਸਕੂਲ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਉੱਥੇ ਹੀ ਬੱਚਿਆਂ ਦੇ ਮਾਪਿਆਂ ਨੂੰ ਵੀ ਸ਼ਾਇਦ ਇਹ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਜੇਕਰ ਉਹਨਾਂ ਦਾ ਬੱਚਾ ਸਕੂਲ ਜਾ ਰਿਹਾ ਹੈ ਤਾਂ ਉਸ ਨੂੰ ਵਰਦੀ ਪਵਾਈ ਜਾਵੇ। ਪਰ ਹੁਣ ਜਦੋਂ ਮਸਲਾ ਪੇਪਰਾਂ ਦਾ ਸੀ ਤਾਂ ਸ਼ਾਇਦ ਸਕੂਲ ਅਧਿਆਪਕ ਬੱਚਿਆਂ ਦੇ ਮਾਪਿਆਂ ਨੂੰ ਬੁਲਾ ਕੇ ਇਸ ਮਾਮਲੇ ਨੂੰ ਸਹੀ ਤਰੀਕੇ ਨਾਲ ਨਿਪਟਾ ਸਕਦੇ ਸੀ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.